ਦਰਸ਼ਨ ਗੋਇਲ ਜੀ, ਜਿਹੜਾ ਅੱਜ ਲੰਗਰ ਲਗਾ ਰਹੇ, ਇਹਦੇ ਬਾਰੇ ਕੀ ਕਹੋਗੇ?
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ। ਅੱਜ ਸਾਡੀ ਸਮਿਤੀ ਦੇ ਚੇਅਰਮੈਨ, ਯਾਨੀ ਕਿ ਸਮਿਤੀ ਦੇ ਥੰਮ ਦੀਪਕ ਗੋਇਲ ਜੀ ਦਾ ਜਨਮ ਦਿਨ ਹੈ। ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਪ੍ਰਮਾਤਮਾ ਅੱਗੇ ਬੇਨਤੀ ਵੀ ਕਰਦੇ ਆ, ਇਸੇ ਤਰ੍ਹਾਂ ਪ੍ਰਮਾਤਮਾ ਦੀ ਸੇਵਾ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ। ਪ੍ਰਮਾਤਮਾ ਇਹਨਾਂ ਦੀ ਲੰਮ- ਉ- ਉਮਰ ਲੰਬੀ ਕਰੇ ਤੇ ਇਹਨਾਂ ਨੂੰ ਬਲ ਬੁੱਧੀ ਸਿਹਤ ਸਿਹਤਯਾਬ ਕਰੇ ਤੇ ਇਸੇ ਤਰ੍ਹਾਂ ਆਪਦੀ ਸੇਵਾ ਕਰਾਈ ਜਾਵੇ। ਬਹੁਤ ਬਹੁਤ ਧੰਨਵਾਦ, thank you. ਇਹਦੇ ਨਾਲ
ਸ਼੍ਰੀ ਬਾਲਾ ਜੀ ਲੰਗਰ ਸੇਵਾ ਸੰਮਤੀ ਐਂਡ ਵੈਲਫੇਅਰ ਸੁਸਾਇਟੀ ਦੇ ਸਾਡੇ ਚੇਅਰਮੈਨ ਦੀਪਕ ਗੋਇਲ ਜੀ ਦਾ ਅੱਜ ਹੈਪੀ ਬਰਥਡੇ ਹੈ ਔਰ ਉਨਤਾਲੀਵੇਂ ਸਾਲ 'ਚ ਪ੍ਰਵੇਸ਼ ਕਰ ਗਏ ਆ। ਸੋ ਅੱਜ ਸੰਮਤੀ ਦੇ ਜਿੰਨੇ ਮੈਂਬਰ ਆ, ਮੰਗਲਵਾਰ ਵਾਲੇ ਦਿਨ ਅੱਜ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੀ ਆ ਔਰ ਜੈ ਘੋਸ਼ ਵੀ ਕਰਦੇ ਆ। ਬੋਲੋ ਸ਼੍ਰੀ ਬਾਲਾ ਜੀ ਮਹਾਰਾਜ ਕੀ ਜੈ। ਔਰ ਸਾਨੂੰ ਅਹ, ਜੋ ਅੱਜ ਦੇਖ ਰਹੇ ਹੋ ਕਿ ਲੰਗਰ ਅੱਜ ਖਵਾਇਆ ਜਾ ਰਿਹਾ ਹੈ, ਦਾਲ ਫੁਲਕੇ ਦਾ ਅੱਜ ਲੰਗਰ ਹੈਗਾ।
ਔਰ ਇੱਕ ਵਾਰੀ ਫੇਰ ਅਸੀਂ ਕਾਮਨਾ ਕਰਦੇ ਹਾਂ ਕਿ ਦੀਪਕ ਗੋਇਲ ਜੀ ਅ, ਜਿਸ ਤਰ੍ਹਾਂ ਸਾਰਿਆਂ ਨੂੰ ਇਕੱਠੇ ਕਰਕੇ ਰੱਖਦੇ ਆ ਇਸ ਹ- ਸ਼੍ਰੀ ਹਨੂਮਾਨ ਮੰਦਿਰ ਜੀ ਦੇ ਅੱਗੇ ਔਰ ਆਪਣੀਆਂ ਰੋਜ਼ਾਨਾ ਸੇਵਾਵਾਂ ਦਿੰਦੇ ਆ, ਪ੍ਰਮਾਤਮਾ ਇਹਨਾਂ ਦੀ ਕਮਾਈ 'ਚ ਬਰਕਤ ਪਾਵੇ, ਇਹਨਾਂ ਨੂੰ ਤੰਦਰੁਸਤ ਰੱਖੇ।
ਜੀ, ਤੁਸੀਂ ਕਿਉਂ ਹੋਏ?
ਅਹ ਦੇਖੋ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ। ਅੱਜ ਅਹ, ਸਾਡੇ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਦੇ ਸਾਡੇ ਕਰਨ ਗੋਇਲ ਜੀ ਨੇ, ਮੇਰਾ ਕਹਿਣ ਦਾ ਮਤਲਬ ਜਨਮ ਉਤਸਵ ਇੱਥੇ ਜਨਮ ਦਿਨ ਬਣਾ ਕੇ ਸਾਰੇ ਵੀਰ, ਸਾਡੇ ਕਟਾਰੀਆ ਜੀ ਵੀ ਆਏ ਹੋਏ ਆ, ਸਾਡੇ ਭੂਪੀ ਜੀ, ਸਾਡੇ ਅਮਨ ਜੀ, ਸਾਡੇ ਚੋਪੜਾ ਜੀ, ਜਿੰਨੇ ਵੀ ਵੀਰ ਸਾਰਿਆਂ ਨੇ ਸੈਲੀਬ੍ਰੇਟ ਇੱਥੇ ਕੀਤਾ ਹੈ। ਸੋ ਆਪਾਂ ਸਾਰਿਆਂ ਨਾਲ, ਭਗਤਾਂ ਨਾਲ ਸੈਲੀਬ੍ਰੇਟ ਕਰਾਂਗੇ ਤੇ ਖੁਸ਼ੀ ਦਾ ਦਿਨ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਮਿਲ ਜੁਲ ਕੇ ਕਿਸੇ ਦਾ ਵੀ ਹੈ, ਆਪਾਂ ਇੱਥੇ ਆ ਕੇ ਇੱਥੇ ਆਪਾਂ ਬਰਥਡੇ ਮਨਾਈਏ ਤੇ ਉਹਨੂੰ ਆਪਾਂ ਸਾਰੇ ਇੱਥੇ ਸੈਲੀਬ੍ਰੇਟ ਕਰੀਏ। ਇਸ ਤੋਂ ਵੱਡੀ ਖੁਸ਼ੀ ਦੀ ਕੋਈ ਨਹੀਂ ਗੱਲ ਹੋ ਸਕਦੀ। ਮੈਂ ਸਾਰਿਆਂ ਦਾ ਇੱਥੇ ਜੀ ਆਇਆਂ ਨੂੰ ਕਹਿਣਾ, ਸਾਰਿਆਂ ਦਾ ਧੰਨਵਾਦ ਕਰਦਾ। ਜੈ ਸ਼੍ਰੀ ਬਾਲਾ ਜੀ।
ਨਹੀਂ ਚੇਅਰਮੈਨ ਸਾਹਿਬ, ਅੱਜ ਤੁਹਾਡੇ ਬਰਥਡੇ ਤੇ ਤੁਸੀਂ ਸਾਨੂੰ ਕੀ ਗਿਫਟ ਦੇ ਰਹੇ ਹੋ?
ਤੁਸੀਂ ਜੋ ਕਹੋਗੇ ਜੀ। ਦੇਖੋ, ਲੰਗਰ ਚੱਲੀ ਜਾਂਦਾ ਹੈ ਸੋ ਬਾਲਾ ਜੀ ਦਾ, ਕਿਉਂਕਿ ਅਸੀਂ ਤਾਂ ਉਸੇ ਤੋਂ ਹੀ ਮੰਗਣਾ ਹੈ, ਕੋਟਨੇ ਵਾਲੇ ਤੋਂ। ਕੋਟਨੇ ਵਾਲਾ ਸਾਡੇ ਸਿਰ ਤੇ ਹੈ, ਹੱਥ ਰੱਖੀ ਬੈਠਾ ਹੈ। ਜੋ ਪ੍ਰਮਾਤਮਾ ਕਰਾਊਗਾ ਉਹ ਅਸੀਂ ਸੇਵਾ 'ਚ ਹਾਜ਼ਰ ਹਾਂ ਜੀ।